ਸਾਰਿਆਂ ਨੂੰ ਰਾਮ ਰਾਮ, ਸਲਾਮ, ਸਤਿ ਸ੍ਰੀ ਅਕਾਲ। ਇਸ ਵੇਲੇ ਅਸੀਂ ਖੜੇ ਹਾਂ ਲੁਧਿਆਣੇ ਦੇ ਰੇਲਵੇ ਸਟੇਸ਼ਨ ਵਾਲੇ ਰੋਡ ਤੇ। ਵੈਸੇ ਤਾਂ ਲੁਧਿਆਣੇ ਦਾ ਰੇਲਵੇ ਸਟੇਸ਼ਨ ਵਾਲਾ ਜਿਹੜਾ ਰੋਡ ਹੈ, ਲੁਧਿਆਣੇ ਦਾ ਸਭ ਤੋਂ ਵੱਡਾ ਗੜ੍ਹ ਹੈ, ਜਿੱਥੋਂ ਦੀ ਲੁਧਿਆਣੇ ਦੀ ਸ਼ੁਰੂਆਤ ਹੋਈ ਹੈ। ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਲੁਧਿਆਣੇ ਦੇ ਸਟੇਸ਼ਨ ਵਾਲੇ ਰੋਡ ਤੇ ਮੇਰੇ ਪਿੱਛੇ ਤੁਸੀਂ ਹਾਲਾਤ ਵੇਖ ਸਕਦੇ ਹੋ, ਬਦ ਤੋਂ ਬੱਤਰ ਹਾਲਾਤ ਨੇ। ਪੂਰੇ ਦਾ ਪੂਰਾ ਜਿਹੜਾ ਰੋਡ ਹੈ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਟੁੱਟਿਆ ਹੋਇਆ ਵਾ, ਜਗ੍ਹਾ ਜਗ੍ਹਾ ਤੇ ਖੱਡੇ ਨੇ। ਬਾਰਿਸ਼ਾਂ ਤੋਂ ਬਾਅਦ ਤਾਂ ਰੋਡ ਦੇ ਇੰਨੇ ਕੁ ਜ਼ਿਆਦਾ ਮਾੜੇ ਹਾਲਾਤ ਨੇ। ਇਸ ਰੋਡ ਤੇ ਇਸ ਖੱਡਿਆਂ ਦੇ ਕਰਕੇ ਆਏ ਦਿਨ ਐਕਸੀਡੈਂਟ ਹੋਣਾ, ਟ੍ਰੈਫਿਕ ਜਾਮ ਲੱਗਣਾ, ਕਿਸੇ ਨਾ ਕਿਸੇ ਦੇ ਐਕਟਿਵਾ ਦਾ ਜਾਂ ਬਾਈਕ ਦਾ ਜਾਂ ਈ ਰਿਕਸ਼ਿਆਂ ਦਾ ਗਿਰਨਾ ਜਾਂ ਪਲਟ ਜਾਣਾ ਇੱਕ ਆਮ ਗੱਲ ਬਣ ਚੁੱਕੀ ਹੈ। ਆਹ ਦੇਖ ਸਕਦੇ ਹੋ ਤੁਸੀਂ ਮਿੱਟੀ ਦਾ ਵੀ ਕਿੱਦਾਂ, ਅਗਰ ਕੋਈ ਕਨਵੇਂਸ ਲੰਘ ਰਹੀ ਹੈ, ਕਿੱਦਾਂ ਭਾਂਬੜ ਉੱਠ ਰਿਹਾ ਵਾ। ਵੈਸੇ ਤਾਂ ਰੇਲਵੇ ਸਟੇਸ਼ਨ ਤੇ ਗਵਰਨਮੈਂਟ ਵੱਲੋਂ ਕਿੰਨਾ ਹੀ ਪੈਸਾ ਲਾ ਕੇ ਰੇਲਵੇ ਸਟੇਸ਼ਨ ਨੂੰ ਏਅਰਪੋਰਟ ਵਰਗਾ ਬਣਾਇਆ ਜਾ ਰਿਹਾ, ਪਰ ਉੱਥੇ ਹੀ ਦੂਜੇ ਪਾਸੇ ਸਟੇਸ਼ਨ ਦੇ ਬਾਹਰ ਦੀ ਇੱਦਾਂ ਦੇ ਰੋਡ ਦੇ ਮਾੜੇ ਹਾਲਾਤਾਂ ਦਾ ਹੋਣਾ ਲੁਧਿਆਣੇ ਦੀ ਇੱਜ਼ਤ ਤੇ ਇੱਕ ਬਹੁਤ ਵੱਡਾ ਧੱਬਾ ਲਾਉਂਦੇ ਨੇ। ਇਸ ਵੱਲ ਨੂੰ ਧਿਆਨ ਦਿਵਾਉਣਾ ਚਾਹੂੰਗਾ ਵੀ ਸਰਕਾਰਾਂ ਕਿੱਧਰ ਨੂੰ ਸੁੱਤੀਆਂ ਹੋਈਆਂ ਨੇ। ਲੁਧਿਆਣੇ ਦਾ ਇਹ ਰੇਲਵੇ ਸਟੇਸ਼ਨ ਦਾ ਜਿਹੜਾ ਰੋਡ ਹੈ, ਸਭ ਤੋਂ ਜ਼ਿਆਦਾ ਜ਼ਰੂਰੀ ਰੋਡ ਹੈ, ਜਿੱਥੋਂ ਦੀ ਟੂਰਿਸਟ ਆਉਂਦੇ ਨੇ, ਇੱਥੋਂ ਦਾ ਕਾਰੋਬਾਰ ਚੱਲਦਾ ਵਾ ਲੁਧਿਆਣੇ ਦਾ, ਪਰ ਰੋਡ ਦੇ ਇੰਨੇ ਮਾੜੇ ਹਾਲਾਤ ਹੋਣਾ ਬੜਾ ਵੱਡਾ ਸਵਾਲ ਖੜਾ ਕਰਦੇ ਨੇ। ਉਮੀਦ ਕਰਦੇ ਹਾਂ ਕਿ ਜੋ ਗਵਰਨਮੈਂਟ ਸੁੱਤੀ ਹੋਈ ਹੈ, ਇਹਨਾਂ ਹਾਲਾਤਾਂ ਨੂੰ ਲੈ ਕੇ ਜਲਦ ਤੋਂ ਜਲਦ ਇੱਥੇ ਦੇ ਰੋਡਾਂ ਦਾ ਹੱਲ ਕਰਾਊਗੀ, ਤਾਂ ਕਿ ਕਿਸੇ ਵੀ ਸ਼ਹਿਰ ਵਾਸੀ ਨੂੰ ਜਾਂ ਇੱਥੋਂ ਦੀ ਆਉਣ ਜਾਣ ਵਾਲਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।